ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ। ਮੁਖਬਰ ਖਾਸ ਇਤਲਾਹ ਦਿੱਤੀ ਕਿ ਮਤਲਬ ਲਾਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ, ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਤੇ ਹੁੱਕਾ ਬਾਰ ਤੇ ਰੇਡ ਕੀਤਾ, ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਤੇ ਹੁੱਕਾ ਔਰ ਸਮਾਨ ਜਿਹੜਾ ਕਾਬੂ ਕੀਤਾ। ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਕਮਿਸ਼ਨਰ police AMRITSAR ਦੀਆਂ ਹਦਾਇਤਾਂ ਮੁਤਾਬਕ ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ। ਮੁਖਬਰ ਖਾਸ ਇਤਲਾਹ ਦਿੱਤੀ ਕਿ ਮਤਲਬ ਲਾਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ, ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਤੇ ਹੁੱਕਾ ਬਾਰ ਤੇ ਰੇਡ ਕੀਤਾ, ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਤੇ ਹੁੱਕਾ ਔਰ ਸਮਾਨ ਜਿਹੜਾ ਕਾਬੂ ਕੀਤਾ ਹੈ।
ਕਿੰਨੇ ਹੁੱਕੇ ਫੜੇ ਗਏ ਜੀ?
ਇਹਦੇ ਵਿੱਚ ਤਿੰਨ ਹੁੱਕੇ ਫੜੇ ਗਏ ਜੀ ਤੇ ਕੁਛ ਸਮਾਨ ਆ ਉਹਦੇ ਚ ਤੰਬਾਕੂ ਤੇ ਫਲੇਵਰ।
ਸਰ, ਕਦੋਂ ਦਾ ਕੰਮ ਚੱਲਦਾ ਪਿਆ ਸੀ ਇੱਥੇ?
ਕੰਮ ਇੱਥੇ ਇਹਨਾਂ ਨਵਾਂ ਹੀ ਚਾਲੂ ਕੀਤਾ ਸੀ ਇਹਨਾਂ ਨੇ।
ਕੀ ਕਾਰਵਾਈ ਕੀਤੀ ਗਈ ਸਰ ਉਹਨਾਂ ਨੇ?
ਇਹ ਤੇ 75 ਨੰਬਰ ਮੁਕੱਦਮਾ ਜਿਹੜਾ ਜੀ ਉਹ ਕੀਤਾ ਗਿਆ ਸਿਵਲ ਲਾਈਨ ਥਾਣੇ ਦੇ ਵਿੱਚ, ਦਰਜ ਰਜਿਸਟਰ ਕੀਤਾ ਗਿਆ ਸੀ।
ਹਾਂਜੀ। ਠੀਕ ਹੈ ਜੀ।
ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ। ਮੁਖਬਰ ਖਾਸ ਇਤਲਾਹ ਦਿੱਤੀ ਕਿ ਮਤਲਬ ਲਾਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ, ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਤੇ ਹੁੱਕਾ ਬਾਰ ਤੇ ਰੇਡ ਕੀਤਾ, ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਤੇ ਹੁੱਕਾ ਔਰ ਸਮਾਨ ਜਿਹੜਾ ਕਾਬੂ ਕੀਤਾ। ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਕਮਿਸ਼ਨਰ police AMRITSAR ਦੀਆਂ ਹਦਾਇਤਾਂ ਮੁਤਾਬਕ ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ। ਮੁਖਬਰ ਖਾਸ ਇਤਲਾਹ ਦਿੱਤੀ ਕਿ ਮਤਲਬ ਲਾਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ, ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਤੇ ਹੁੱਕਾ ਬਾਰ ਤੇ ਰੇਡ ਕੀਤਾ, ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਤੇ ਹੁੱਕਾ ਔਰ ਸਮਾਨ ਜਿਹੜਾ ਕਾਬੂ ਕੀਤਾ ਹੈ।
ਕਿੰਨੇ ਹੁੱਕੇ ਫੜੇ ਗਏ ਜੀ?
ਇਹਦੇ ਵਿੱਚ ਤਿੰਨ ਹੁੱਕੇ ਫੜੇ ਗਏ ਜੀ ਤੇ ਕੁਛ ਸਮਾਨ ਆ ਉਹਦੇ ਚ ਤੰਬਾਕੂ ਤੇ ਫਲੇਵਰ।
ਸਰ, ਕਦੋਂ ਦਾ ਕੰਮ ਚੱਲਦਾ ਪਿਆ ਸੀ ਇੱਥੇ?
ਕੰਮ ਇੱਥੇ ਇਹਨਾਂ ਨਵਾਂ ਹੀ ਚਾਲੂ ਕੀਤਾ ਸੀ ਇਹਨਾਂ ਨੇ।
ਕੀ ਕਾਰਵਾਈ ਕੀਤੀ ਗਈ ਸਰ ਉਹਨਾਂ ਨੇ?
ਇਹ ਤੇ 75 ਨੰਬਰ ਮੁਕੱਦਮਾ ਜਿਹੜਾ ਜੀ ਉਹ ਕੀਤਾ ਗਿਆ ਸਿਵਲ ਲਾਈਨ ਥਾਣੇ ਦੇ ਵਿੱਚ, ਦਰਜ ਰਜਿਸਟਰ ਕੀਤਾ ਗਿਆ ਸੀ।
ਹਾਂਜੀ। ਠੀਕ ਹੈ ਜੀ।
ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ। ਮੁਖਬਰ ਖਾਸ ਇਤਲਾਹ ਦਿੱਤੀ ਕਿ ਮਤਲਬ ਲਾਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ, ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਤੇ ਹੁੱਕਾ ਬਾਰ ਤੇ ਰੇਡ ਕੀਤਾ, ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਤੇ ਹੁੱਕਾ ਔਰ ਸਮਾਨ ਜਿਹੜਾ ਕਾਬੂ ਕੀਤਾ।
Sardar Gurpreet Singh Bhullar, commissioner police AMRITSAR ਦੀਆਂ ਹਦਾਇਤਾਂ ਮੁਤਾਬਕ ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ ਤੇ ਮੁਖਬਰ ਖਾਸ ਇਤਲਾਹ ਦਿੱਤੀ ਕਿ ਮਤਲਬ ਲਾਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ, ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਤੇ ਹੁੱਕਾ ਬਾਰ ਤੇ ਰੇਡ ਕੀਤਾ, ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਤੇ ਹੁੱਕਾ ਔਰ ਸਮਾਨ ਜਿਹੜਾ ਕਾਬੂ ਕੀਤਾ ਹੈ।
ਕਿੰਨੇ ਹੁੱਕੇ ਫੜੇ ਗਏ ਜੀ?
ਇਹਦੇ ਵਿੱਚ ਤਿੰਨ ਹੁੱਕੇ ਫੜੇ ਗਏ ਸੀ ਤੇ ਕੁਝ ਸਮਾਨ ਆ, ਉਹਦੇ ਵਿੱਚ ਤੰਬਾਕੂ ਤੇ ਫਲੇਵਰ।
ਸਰ, ਇਹ ਕਦੋਂ ਦਾ ਕੰਮ ਚੱਲਦਾ ਪਿਆ ਸੀ ਉੱਥੇ?
ਕੰਮ ਇੱਥੇ ਇਹਨਾਂ ਨਵਾਂ ਹੀ ਚਾਲੂ ਕੀਤਾ ਸੀ ਇਹਨਾਂ ਨੇ।
ਕੀ ਕਾਰਵਾਈ ਕੀਤੀ ਗਈ ਸਰ ਉਹਨਾਂ ਨੇ?
ਇਹ ਤੇ 75 ਨੰਬਰ ਮੁਕੱਦਮਾ ਜਿਹੜਾ ਜੀ ਉਹ ਕੀਤਾ ਗਿਆ ਸਿਵਲ ਲਾਈਨ ਥਾਣੇ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀ।
ਹਾਂਜੀ। ਠੀਕ ਹੈ ਜੀ।